ਦੋਰਾਹਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਨੂੰ ਸਮਰਪਿਤ ਤਿੰਨ ਰੋਜ਼ਾ ਗੁਰਮਤੀ ਸਮਾਗਮ ਤੇਰਾਂ, ਚੌਦਾਂ, ਪੰਦਰਾਂ ਨਵੰਬਰ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੋਰਾਹਾ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧ 'ਚ ਜਾਣਕਾਰੀ ਦਿੰਦੇ ਹੋਏ ਜਗਜੀਵਨਪਾਲ ਸਿੰਘ ਗਿੱਲ ਨੇ ਦੱਸਿਆ ਕਿ ਪੰਦਰਾਂ ਨਵੰਬਰ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਵਿਖੇ ਦਸਤਾਰ ਮੁਕਾਬਲੇ ਕਰਵਾਏ ਜਾਣਗੇ, ਜਿਸ ਵਿੱਚ ਤਿੰਨ ਗਰੁੱਪਾਂ ਦੇ ਵਿੱਚ ਬੱਚੇ ਹਿੱਸਾ ਲੈਣਗੇ। ਗਿੱਲ ਸਾਹਿਬ, ਕਿਸ ਸੰਬੰਧ 'ਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਅ, ਸ਼੍ਰੀ ਗੁਰੂ ਸਿੰਘ ਸਭਾ ਦੋਰਾਹਾ ਪ੍ਰਬੰਧਕ ਕਮੇਟੀ ਜਿਹੜੀ ਦੋਰਾਹਾ ਵਿੱਚ ਹੈ ਸਾਡੇ, ਉਸ ਵੱਲੋਂ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਸੰਬੰਧੀ ਅ, ਤਿੰਨ ਦਿਨ ਦਾ ਜਿਹੜਾ ਹੈ ਅਸੀਂ ਗੁਰਮਤਿ ਸਮਾਗਮ ਰਖਾਇਆ ਗੁਰਦੁਆਰਾ ਸਾਹਿਬ ਦੇ ਵਿੱਚ, ਜਿਸ ਦੇ ਵਿੱਚ ਅ, ਆਪਣਾ ਸਾਰੀ ਜਾਣਕਾਰੀ ਜਿਹੜੀ ਹੈ ਪ੍ਰਧਾਨ ਜੀ ਬਾਅਦ ਦੇ ਵਿੱਚ ਦੇਣਗੇ। ਤੇਰਾਂ, ਚੌਦਾਂ, ਪੰਦਰਾਂ ਤਰੀਕ ਨੂੰ ਅਸੀਂ ਅ, ਜਿਹੜੇ ਆ ਪ੍ਰੋਗਰਾਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਹੈ ਇੱਕ ਪੰਦਰਾਂ ਤਰੀਕ ਨੂੰ ਅ, ਜਿਹੜਾ ਸਰਕਾਰੀ ਸਕੂਲ ਆਪਣਾ ਸਕੂਲ ਆਫ ਐਮੀਨੈਂਸ ਦੋਰਾਹਾ, ਉੱਥੇ ਇੱਕ ਸ਼ੈੱਡ ਦੀ ਜ਼ਰੂਰਤ ਸੀ, ਸੋ ਜੋ ਗੁਰਦੁਆਰਾ ਸਾਹਿਬ ਦੇ ਅ, ਕਮੇਟੀ ਨੂੰ ਮ- ਆਇਆ ਸੀ, ਉਹ ਕਮੇਟੀ ਨੇ ਉਹ ਪਾਸ ਕਰਕੇ ਤੇ ਪੌਣੇ ਕੁ ਚਾਰ ਲੱਖ ਰੁਪਈਏ ਦਾ ਅਸੀਂ ਉਹ ਸ਼ੈੱਡ ਬਣਾਇਆ, ਜਿਸ ਸ਼ੈੱਡ ਦੇ ਪਿੱਛੇ ਅ, ਅਸੀਂ ਉੱਥੇ ਇੱਕ ਸਮਾਗਮ ਕਰਾ ਰਹੇ ਹਾਂ ਜਿਹੜਾ ਹੈ ਦਸਤਾਰ ਮੁਕਾਬਲੇ ਬੱਚਿਆਂ ਦੇ, ਉਹ ਵੀ ਉਸ ਦਿਨ ਇਸ ਸਮਰਪਿਤ ਕਰਾਉਣ ਲਈ ਅ, ਕਰਾਏ ਜਾਣਗੇ। ਪੰਦਰਾਂ ਤਰੀਕ ਨੂੰ ਗਿਆਰਾਂ ਵਜੇ ਉਹ ਹੋਊਗਾ। ਸੋ ਇਹ ਸਾਰਾ ਜਿਸ ਤਹਿਤ ਅਸੀਂ ਜਿਹੜਾ ਹੈ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਪਾਸ ਕੀਤਾ ਹੈਗਾ ਕਿ ਜਿਹੜਾ ਅ, ਗੁਰਦੁਆਰਾ ਸਾਹਿਬ ਆ ਉਸ ਦੀ ਦੇਖ ਰੇਖ ਦਿੱਖ ਲਈ ਅਸੀਂ ਤਕਰੀਬਨ ਅੱਠ, ਸਾਢੇ ਅੱਠ, ਨੌ ਲੱਖ ਰੁਪਈਆ ਉਹ ਪਾਸ ਕੀਤਾ ਹੈ। ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਈਏ ਅਸੀਂ ਜਿਹੜੇ ਪਸ਼ੂ ਅ, ਜਿਨ੍ਹਾਂ ਦਾ ਉਧਰ ਨੁਕਸਾਨ ਹੋਇਆ ਹੜ੍ਹ ਪੀੜਤ, ਉਹਨਾਂ ਲਈ ਦੇਣੇ ਆ। ਛੱਤੀ ਹਜ਼ਾਰ ਦਾ ਸੀਮੈਂਟ ਅਸੀਂ ਪਹਿਲਾਂ ਹੀ ਸੌ ਥੈਲਾ ਉੱਥੇ ਭੇਜ ਚੁੱਕੇ ਹਾਂ। ਉੱਥੇ ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਤੇ ਸੇਵਾਦਾਰ ਨੇ, ਉਹਨਾਂ ਦੇ ਘਰਾਂ ਨੂੰ ਨੁਕਸਾਨ ਪ- ਪਹੁੰਚਿਆ, ਉਹ ਪਾਸ ਕੀਤਾ ਕਿ ਉਹਨਾਂ ਦੇ ਲਈ ਵੀ ਜਿਹੜੀ ਬਣਦੀ ਜਿਹੜਾ ਅ, ਮੁਆਵਜ਼ਾ ਉਹ ਦਿੱਤਾ ਜਾਊਗਾ। ਤੇ ਇਹ ਸਾਰੇ ਸੰਬੰਧ ਦੇ ਵਿੱਚ ਅੱਜ ਕਿਉਂ ਕਰਕੇ ਹੁਣ ਅਸੀਂ ਪ੍ਰੈਸ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਸਾਰੀ ਸਮੂਹ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਜਿਹੜੇ ਸਾਰੇ ਸਮਾਗਮ ਨੇ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਔਰ ਇਸ ਸਮਾਗਮਾਂ ਦੇ ਵਿੱਚ ਅਸੀਂ ਅ, ਆਪਣਾ ਬਾਕੀ ਗੁਰਦੁਆਰਾ ਸਾਹਿਬ ਜਿਹੜੇ ਨੇ ਅ, ਦੋਰਾਹੇ ਦੇ ਖਾਸ ਤੌਰ ਤੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਨਾਲ ਸਹਿਯੋਗ ਕਰਨ। ਇਸ ਤੋਂ ਇਲਾਵਾ ਜਿਹੜੀਆਂ ਜਥੇਬੰਦੀਆਂ ਨੇ, ਕੋਈ ਹਿੰਦੂ ਜਥੇਬੰਦੀ ਹੈ, ਕੋਈ ਕੁਛ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਕਿਉਂ ਕਰਕੇ ਇਹ ਸਾਰਾ ਜਿਹੜੇ ਸਮਾਗਮ ਨੇ ਇਹ ਇੱਕ ਆਪਸ ਵਿੱਚ ਪਰੋਣ ਵਾਲਾ ਕੰਮ ਹੈਗਾ। ਇਹ ਸਾਰੇ ਜਣ ਆਪਾਂ ਸਾਰੇ ਰਲ ਕੇ ਦੋਰਾਹਾ ਨਿਵਾਸੀ ਵੱਧ ਚੜ੍ਹ ਕੇ ਇਹਨਾਂ 'ਚ ਹਿੱਸਾ ਲਈਏ। ਸਰਕਾਰੀ ਤੌਰ ਤੇ ਵੀ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਸ ਦੇ ਵਿੱਚ ਸਹਿਯੋਗ ਦੇਵੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਅਪੀਲ ਕਰਾਂਗੇ, ਉਹਨਾਂ ਤੱਕ ਪਹੁੰਚ ਵੀ ਕਰਾਂਗੇ।
ਅਸੀਂ ਸਾਰਾ ਦੁਕਾਨਦਾਰਾਂ ਨੂੰ ਵੀ, ਅ, ਆਪਣਾ ਐਸੋਸੀਏਸ਼ਨ ਜਿਹੜੀਆਂ ਨੇ ਉਹਨਾਂ ਨੂੰ ਵੀ ਅਸੀਂ ਪਹੁੰਚਣ ਦੇ ਉਹਦੇ ਉੱਥੇ ਕ- ਕਰਾਂਗੇ। ਬਾਕੀ ਜਿਹੜਾ ਇਹ ਸਾਰਾ ਅ, ਸੰਬੰਧ ਹੈ, ਇਸ ਦੇ ਵਿੱਚ ਪ੍ਰਧਾਨ ਜੀ ਸਾਡਾ ਵੇਰਵਾ ਸਹਿਤ ਉਹ ਤੁਹਾਨੂੰ ਦੱਸਣਗੇ।
ਹਾਂਜੀ, ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਤੇ ਕੀ ਕੀ ਵਿਵਸਥਾ ਹੈਗੀ ਹੈ ਜੀ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਮਨਾਉਣ ਦੇ ਲਈ ਗੁਰਦੁਆਰਾ ਸਿੰਘ ਸਭਾ ਦਖੋ- ਦੋਰਾਹਾ ਵਿਖੇ ਤਿੰਨ ਰੋਜ਼ਾ ਸਮਾਗਮ ਰੱਖੇ ਗਏ ਹਨ, ਜਿਨ੍ਹਾਂ ਦੇ ਵਿੱਚ ਤੇਰਾਂ ਤਾਰੀਖ ਨੂੰ ਕਵੀ ਦਰਬਾਰ ਰਾਤ ਨੂੰ ਸੱਤ ਤੋਂ ਨੌਂ ਵਜੇ ਤੱਕ, ਜਿਸ ਵਿੱਚ ਭਾਈ ਹਰੀ ਸਿੰਘ ਜੱਟ, ਰਿਸ਼ਪਾਲ ਸਿੰਘ ਪਾਲ, ਜ਼ਮੀਰ ਅਲੀ, ਭਾਈ ਕਰਮਜੀਤ ਸਿੰਘ ਨੂਰ ਜਲੰਧਰ ਵਾਲੇ ਪਹੁੰਚ ਰਹੇ ਹਨ। ਦੂਸਰੇ ਦਿਨ ਚੌਦਾਂ ਤਾਰੀਖ ਨੂੰ ਇਸੇ ਤਰ੍ਹਾਂ ਨਾਲ ਸ਼ਾਮ ਨੂੰ ਸੱਤ ਤੋਂ ਨੌਂ ਵਜੇ ਤੱਕ ਢਾਡੀ ਦਰਬਾਰ ਹੋ ਰਿਹਾ ਹੈ, ਜਿਸ ਵਿੱਚ ਭਾਈ ਸਰੂਪ ਸਿੰਘ ਜੀ ਕੰਡਿਆਣੇ ਵਾਲਿਆਂ ਦਾ ਜਥਾ ਦੋ ਘੰਟੇ ਲਈ ਸੰਗਤਾਂ ਨੂੰ ਨਿਹਾਲ ਕਰਨਗੇ। ਪੰਦਰਾਂ ਤਾਰੀਖ ਨੂੰ ਸ਼ਾਮ ਨੂੰ ਗੁਰਦੁਆਰਾ ਸਿੰਘ ਸਭਾ ਵਿੱਚ ਜੋ ਹੈ ਗੁਰਮਤਿ ਸਮਾਗਮ ਹੈ, ਉਹਦੇ ਵਿੱਚ ਪ੍ਰਿੰਸੀਪਲ ਚੌਂਤਾ ਕਾਲਜ ਦੇ ਕਥਾ ਕਰਨਗੇ ਔਰ ਭਾਈ ਨਿਰਭੈ ਸਿੰਘ ਜੀ ਅ, ਦਰ- ਹਜ਼ੂਰੀ ਰਾਗੀ ਸ੍ਰੀ ਗੁਰੂ ਅ, ਦਰਬਾਰ ਸਾਹਿਬ ਵੱਲੋਂ ਕੀਰਤਨ ਕਰਨਗੇ। ਇਸੇ ਸੰਬੰਧ ਦੇ ਵਿੱਚ ਪੰਦਰਾਂ ਤਰੀਕ ਨੂੰ ਹੀ ਗੁਰ ਅ, ਗੁਰਦੁਆਰਾ ਵੱਲੋਂ ਇੱਕ ਬੱਚਿਆਂ ਦਾ ਦਸਤਾਰ ਮੁਕਾਬਲਾ ਕਰਾਇਆ ਗਿਆ ਹੈ, ਜਿਸ ਵਿੱਚ ਬੱਚਿਆਂ ਨੂੰ ਫਸਟ, ਸੈਕੰਡ ਔਰ ਥਰਡ ਦੇ ਇਨਾਮ ਵੀ ਦਿੱਤੇ ਜਾਂਦੇ ਨੇ। ਫਸਟ ਨੂੰ ਅਸੀਂ ਪੱਚੀ ਸੌ ਰੁਪਏ, ਸੈਕੰਡ ਨੂੰ ਦੋ ਹਜ਼ਾਰ ਰੁਪਏ ਅਤੇ ਥਰਡ ਨੂੰ ਤਿੰਨ ਹਜ਼ਾਰ ਅ, ਪੰਦਰਾਂ ਸੌ ਰੁਪਏ ਅਸੀਂ ਇਨਾਮ ਦੇਵਾਂਗੇ। ਇਹ ਬੱਚਿਆਂ ਦਾ ਮੁਕਾਬਲਾ ਗੁਰਦੁਆਰਾ ਆਪਣਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਵਿਖੇ ਦੁਪਹਿਰੇ ਦਸ ਵਜੇ ਤੋਂ ਇੱਕ ਵਜੇ ਤੱਕ ਕਰਾਇਆ ਜਾ ਰਿਹਾ ਹੈ। ਸੋ ਇਹ ਸਾਰੀਆਂ ਸੰਗਤਾਂ, ਸਾਰਾ ਸਹਿਯੋਗ ਗੁਰਦੁਆਰਾ ਸਾਹਿਬ, ਲੋਕਲ ਲੋਕਲ ਕਮੇਟੀਆਂ ਔਰ ਸਾਰੇ ਗੁਰਦੁਆਰਿਆਂ, ਸਾਰੀਆਂ ਸੰਸਥਾਵਾਂ ਦੁਆਰਾ ਰਲ ਕੇ ਕਰਾਇਆ ਜਾਂਦਾ ਹੈ, ਤਾਂ ਕਿ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਨੂੰ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰ ਸਕੀਏ।